ਪਠਾਣਕੋਟ ਅਕੈਡਮਿੱਕ ਐਸੋਸ਼ੀਏਸ਼ਨ ਵੱਲੋਂ ਡਿਸਟ੍ਰਿਕਟ ਟੈਲੇਂਟ ਹੰਟ ਪ੍ਰੋਗਰਾਮਾਂ ਦਾ ਆਯੋਜਨ ਜ਼ਿਲ੍ਹਾ ਪਠਾਨਕੋਟ ਦੇ ਸੈਲੀ ਰੋਡ ਸਥਿਤ ਆਡੀਟੋਰੀਅਮ ਵਿੱਚ ਕਰਵਾਇਆ ਗਿਆ। ਇਸ ਮੌਕੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਮੁੱਖ ਮਹਿਮਾਨ ਵੱਲੋਂ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ ਗਈ। ਇਸ ਮੌਕੇ ਉਹਨਾਂ ਤੋਂ ਇਲਾਵਾ ਭਾਜਪਾ ਪੰਜਾਬ ਸਾਬਕਾ ਪ੍ਰਧਾਨ ਅਤੇ ਵਿਧਾਇਕ ਪਠਾਨਕੋਟ ਅਸ਼ਵਨੀ ਸ਼ਰਮਾ, ਇੰਪਰੂਵਮੈਂਟ ਟਰਸਟ ਚੇਅਰਮੈਨ ਵਿਭੂਤੀ ਸ਼ਰਮਾ, ਪਠਾਨਕੋਟ ਸਾਬਕਾ ਮੇਅਰ ਅਨਿਲ ਵਾਸੂਦੇਵਾ ਸਹਿਤ ਹੋਰ ਵੱਲੋਂ ਵੀ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਆਪਣੇ ਸੰਬੋਧਨ ਵਿੱਚ ਬੋਲਦਿਆਂ ਕੈਬਨਿਟ ਮਿਨਿਸਟਰ ਲਾਲ ਚੰਦ ਕਟਾਰੂਚੱਕ ਨੇ ਉਹਨਾਂ ਨੌ ਨੌਜਵਾਨਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਜੋ ਇਹ ਅਕੈਡਮਿਕ ਐਸੋਸੀਏਸ਼ਨ ਬਣਾਉਣ ਤੋਂ ਬਾਅਦ ਜੋ 600 ਬੱਚਿਆਂ ਦੇ ਟੈਸਟ ਵਗੈਰਾ ਲਏ ਗਏ ਅਤੇ ਉਹਨਾਂ ਵਿੱਚੋਂ ਜੋ 150 ਬੱਚਿਆਂ ਵੱਲੋਂ ਉਸ ਟੈਸਟ ਨੂੰ ਪਾਸ ਕੀਤਾ ਗਿਆ ਅਤੇ ਇਸ ਐਸੋਸੀਏਸ਼ਨ ਵੱਲੋਂ ਜੋ 2.75 ਕਰੋੜ ਰੁਪਏ ਦੀ ਰਾਸ਼ੀ ਉਹਨਾਂ ਬੱਚਿਆਂ ਨੂੰ ਸਕਾਲਰਸ਼ਿਪ ਵਜੋਂ ਦਿੱਤੀ ਗਈ, ਉਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ, ਜਿਸ ਵਾਸਤੇ ਉਹ ਇਸ ਐਸੋਸੀਏਸ਼ਨ ਦਾ ਧੰਨਵਾਦ ਕਰਦੇ ਹਨ। ਪਠਾਨਕੋਟ ਤੋਂ ਸਾਡੇ ਵਿਸ਼ੇਸ਼ ਸਹਿਯੋਗੀ ਤਰੁਣ ਦੀ ਰਿਪੋਰਟ।
ਐਸੋਸੀਏਸ਼ਨ ਜਿਹੜਾ ਪ੍ਰੋਗਰਾਮ ਕੀਤਾ ਗਿਆ, ਉੱਥੇ ਤੁਸੀਂ ਆਏ ਹੈਗੇ, ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਕਿ ਬਹੁਤ ਹੀ ਅੱਜ ਖੂਬਸੂਰਤ ਔਰ ਨੀਡਫੁਲ ਜਿਹੜਾ ਇਵੈਂਟ ਆਰਗੇਨਾਈਜ਼ ਕੀਤਾ ਅਕੈਡਮਿਕ ਐਸੋਸੀਏਸ਼ਨ ਪਠਾਨਕੋਟ ਵੱਲੋਂ, ਉਹਦੇ ਨੌ ਦੋਸਤਾਂ ਨੇ, ਨੌ ਨੌਜਵਾਨਾਂ ਨੇ, ਨੌ ਦੋਸਤਾਂ ਨੇ ਰਲ ਕੇ ਜਿਹੜੀ ਅਕੈਡਮਿਕ ਐਸੋਸੀਏਸ਼ਨ ਪਠਾਨਕੋਟ ਬਣਾਈ ਆ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਮਤਲਬ ਸ਼ੁਕਰੀਆ ਕਿ ਇਹਨਾਂ ਨੇ ਅੱਜ ਬਹੁਤ ਵੱਡਾ ਉਪਰਾਲਾ ਕੀਤਾ। ਸੋ ਡਿਸਟ੍ਰਿਕਟ ਪਠਾਨਕੋਟ ਦੇ ਸਰਕਾਰੀ ਸਕੂਲਾਂ ਦੇ ਮੋਰ ਦੈਨ 600 ਜਿਹੜੇ ਉਹ ਬੱਚੇ ਆ, ਉਹਨਾਂ ਦੇ ਕੋਲ ਗਏ ਆ, ਉਹਨਾਂ ਦੇ ਮਤਲਬ ਟੈਸਟ ਲਏ, ਇੰਟਰਵਿਊ ਲਈ ਆ। ਸੋ ਉਹਦੇ ਵਿੱਚੋਂ ਇਹਨਾਂ ਨੇ ਕੋਈ 150 ਬੱਚਾ ਜਿਹੜਾ ਪਾਸ ਹੋਇਆ ਟੈਸਟ ਦੇ ਵਿੱਚ, ਉਹਨਾਂ ਨੂੰ ਚੁਣਿਆ ਤੇ ਉਹਨਾਂ ਨੂੰ ਇੱਕ ਬਹੁਤ ਹੀ ਬਿਗੇਸਟ ਅਮਾਉਂਟ ਜਿਹੜੀ ਆ ਉਹ ਅੱਜ ਸਕਾਲਰਸ਼ਿਪ ਦੇ ਰੂਪ ਦੇ ਵਿੱਚ ਵਿਤਰਿਤ ਕੀਤੀ ਗਈ ਆ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਲਗਭਗ 2.75 ਕਰੋੜ ਰੁਪਇਆ ਜਿਹੜਾ ਇਹਨਾਂ ਨੇ ਉਹ ਬੱਚਿਆਂ ਨੂੰ ਸਕਾਲਰਸ਼ਿਪ ਦੇ ਰੂਪ 'ਚ ਦਿੱਤੀ ਹੈ ਔਰ ਮਲਟੀ ਕਿਸਮ ਦੇ ਸਕੂਲਾਂ ਚੋਂ, ਮਲਟੀ ਕਿਸਮ ਦੀਆਂ ਸਾਈਡਾਂ ਚੋਂ ਸਾਡੇ ਬੱਚੇ ਆਏ ਆ, ਚਾਹੇ ਉਹ ਸਾਡਾ ਬਮਿਆਲ ਦਾ ਏਰੀਆ ਹੋਵੇ, ਚਾਹੇ ਘਰੋਟੇ ਦਾ ਹੋਵੇ, ਤਾਰਾਗੜ੍ਹ ਦਾ ਹੋਵੇ, ਨਰੋਟ ਦਾ ਹੋਵੇ, ਮੀਰਥਲ ਦਾ ਹੋਵੇ, ਪਠਾਨਕੋਟ ਸ਼ਹਿਰ ਦਾ ਹੋਵੇ, ਸੁਜਾਨਪੁਰ ਜਾਂ ਸ਼ਾਹਪੁਰ ਕੰਡੀ ਧਾਰ ਦਾ, ਬੁੰਗਲ ਦਾ ਏਰੀਆ, ਬਹੁਤ ਸਾਰੀਆਂ ਸਾਈਡਾਂ ਤੋਂ ਬੱਚੇ ਆਏ ਆ। ਸੋ ਮੈਨੂੰ ਜਿੱਥੇ ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰ ਰਿਹਾ, ਨਾਲ ਮੈਂ ਜਨਤਾ ਨੂੰ ਵੀ ਅਪੀਲ ਜ਼ਰੂਰ ਕਰਾਂਗਾ ਕਿ ਉਹ ਬੱਚੇ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਨੇ, ਕਿਸੇ ਕਾਰਨਾਂ ਕਰਕੇ ਮਤਲਬ ਮਹਿੰਗੀ ਐਜੂਕੇਸ਼ਨ ਨਹੀਂ ਲੈ ਸਕਦੇ, ਉਹਨਾਂ ਬੱਚਿਆਂ ਨੂੰ ਅੱਗੇ ਵਧਣ ਦੇ ਮੌਕੇ ਮਿਲਣ। ਤਾਂ ਇਹਦੇ ਲਈ ਜਿੱਥੇ ਪੰਜਾਬ ਸਰਕਾਰ ਸਿੱਖਿਆ ਕ੍ਰਾਂਤੀ ਦੇ ਰੂਪ ਦੇ ਵਿੱਚ ਕਰੋੜਾਂ ਰੁਪਈਆਂ ਦੀ ਇਨਵੈਸਟਮੈਂਟ ਸਕੂਲਾਂ 'ਚ ਕਰਕੇ ਵੱਡੀਆਂ ਲੈਬਸ ਬਣਾ ਰਹੀਆਂ ਨੇ, ਸਮਾਰਟ ਕਲਾਸਰੂਮ ਬਣਾ ਰਹੇ ਨੇ, ਚਾਰ ਦੀਵਾਰੀਆਂ ਕੀਤੀਆਂ ਜਾ ਰਹੀਆਂ ਨੇ, ਮਤਲਬ ਜਿਹੜੀਆਂ ਉਹ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਨੇ, ਟੀਚਰ ਭਰਤੀ ਕੀਤੇ ਜਾ ਰਹੇ ਆ। ਤਾਂ ਇਹਦੇ ਨਾਲ ਨਾਲ ਜਿਹੜਾ ਸੁਸਾਇਟੀ ਦਾ ਇੱਕ ਯਤਨ ਆ, ਉਹ ਵੀ ਆਪਣੇ ਆਪ 'ਚ ਇੱਕ ਬੜਾ, ਮੈਂ ਸਮਝਦਾ ਵੀ ਸ਼ਾਨਦਾਰ ਯਤਨ ਆ ਔਰ ਤਾਂ ਹੀ ਸਾਡੀ ਇਹ ਜਿਹੜੀ ਸਿੱਖਿਆ ਕ੍ਰਾਂਤੀ ਹੈ ਫਰੂਟਫੁਲ ਹੋਏਗੀ। ਸੋ ਬਹੁਤ ਸ਼ਾਨਦਾਰ ਇਹਨਾਂ ਨੇ ਇਵੈਂਟ ਨੂੰ ਆਰਗੇਨਾਈਜ਼ ਕੀਤਾ। ਪਠਾਣਕੋਟ ਅਕੈਡਮਿੱਕ ਐਸੋਸ਼ੀਏਸ਼ਨ ਨੂੰ ਮੈਂ ਮੁਬਾਰਕਾਂ ਵੀ ਦੇਣਾ, ਸ਼ਾਬਾਸ਼ ਵੀ ਦੇਣਾ ਤੇ ਲੋਕਾਂ ਨੂੰ ਵੀ ਕਹਾਂਗਾ ਵੀ ਇਸ ਕਿਸਮ ਦੇ ਨੌਜਵਾਨਾਂ ਤੋਂ ਜਿਹੜਾ ਆਪਣਾ ਸਿੱਖਣ ਦੀ ਲੋੜ ਹੈ, ਤਾਂ ਜੋ ਤੁਹਾਡੇ ਆਲੇ ਦੁਆਲੇ ਉਹ ਲੋਕ ਜਿਹੜੇ ਅਜੇ ਵੀ ਕਿਸੇ ਦੀ ਨਿਗਾਹ 'ਚ ਨਹੀਂ ਆਏ, ਬੱਚੇ ਜਿਨ੍ਹਾਂ ਨੂੰ ਜਿਹੜੇ ਨੀਡਫੁਲ ਨੇ, ਕਿਸੇ ਨਾ ਕਿਸੇ ਰੂਪ 'ਚ ਉਹਨਾਂ ਦੀ ਪਹਿਚਾਣ ਕਰਕੇ ਉਹਨਾਂ ਦੀ ਮਦਦ ਕੀਤੀ ਜਾਵੇ। ਬਹੁਤ ਹੀ ਫਰੂਟਫੁਲ ਔਰ ਮੈਂ ਸਮਝਦਾ ਵੀ ਇਹ ਥੈਂਕਸਫੁਲ ਜਿਹੜਾ ਇਹਨਾਂ ਨੇ ਮਤਲਬ ਫੰਕਸ਼ਨ ਕੀਤਾ। ਸੋ ਜਿਹੜੇ ਬੱਚੇ ਵੀ ਇੱਥੋਂ ਸਕਾਲਰਸ਼ਿਪ ਲੈ ਕੇ ਗਏ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਜ਼ਿੰਦਗੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਹੋਰ ਅੱਗੇ ਵਧਣ ਦੇ ਲਈ ਪੜ੍ਹਾਈ ਨੂੰ ਜਿਹੜੇ ਇੱਕ ਸੂਰਤ ਜਾਰੀ ਰੱਖਣ। ਸੋ ਬਹੁਤ ਬਹੁਤ ਸਭ ਦਾ ਸ਼ੁਕਰੀਆ, ਧੰਨਵਾਦ।